ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਰੇਵ ਕਛਹਿਰੇ ਦਾ ਨਾਪ ਲਵਾਂਗੇ। ਮੇਰੇ ਕੋਲ ਤੇਤੀ ਇੰਚ ਰੇਵ ਕਛਹਿਰਾ ਤਿਆਰ ਹੈ। ਹੁਣ ਆਪਾਂ ਇਸ ਦਾ ਤਿੰਨ ਇੰਚ ਘਟਾ ਕੇ ਤੀਹ ਇੰਚ ਦੀ ਆਪਾਂ ਕਟਿੰਗ ਕਰਾਂਗੇ। ਮੈਂ ਡਬਲ ਫੋਲਡ ਕੱਪੜਾ ਲਿਆ ਹੈ। ਤੀਹ ਇੰਚ ਤੇ ਨਿਸ਼ਾਨ ਲਗਾ ਕੇ ਆਪਾਂ ਇਸ ਦੀ ਕਟਿੰਗ ਕਰਾਂਗੇ ਇਸ ਤਰ੍ਹਾਂ। ਸਤਾਰਾਂ ਇੰਚ ਇਸ ਦਾ ਪਨਾ ਹੈ। ਹੁਣ ਆਪਾਂ ਇਸ ਦੇ ਸਾਈਡ ਤੇ ਸਿਲਾਈ ਲਗਾਵਾਂਗੇ। ਫਿਰ ਆਪਾਂ ਇਸ ਦਾ ਹਾਫ ਕਰਕੇ ਇਸ ਤੇ ਸਿਲਾਈ ਲਗਾਵਾਂਗੇ। ਮੈਂ ਪਹਿਲਾਂ ਵੀ ਇਹ video ਅਪਲੋਡ ਕਰ ਚੁੱਕੀ ਹਾਂ, ਉਹਦੇ ਵਿੱਚ ਮੈਂ ਡਿਟੇਲ ਵਿੱਚ ਸਾਰਾ ਦੱਸਿਆ ਹੋਇਆ ਹੈ। ਇੱਕ ਕੋਰਨਰ ਤੋਂ ਦੂਸਰੇ ਕੋਰਨਰ ਤੱਕ ਆਪਾਂ ਹੁਣ ਨਿਸ਼ਾਨ ਲਗਾ ਕੇ ਇਸ ਦੇ ਉੱਪਰਲੇ ਕੱਪੜੇ ਨੂੰ ਕਟਿੰਗ ਕਰਾਂਗੇ ਇਸੇ ਤਰ੍ਹਾਂ। ਫਿਰ ਆਪਾਂ ਇਸ ਤੋਂ ਬਾਅਦ ਇਸ ਦੇ ਨੇਫੇ ਦੇ ਲਈ ਕੱਟ ਲਗਾਵਾਂਗੇ ਤੇ ਇਸ ਦਾ ਨੇਫਾ ਫੋਲਡ ਕਰਾਂਗੇ। ਹੁਣ ਆਪਾਂ ਡਬਲ ਫੋਲਡ ਕਰਕੇ ਸਾਢੇ ਬਾਰਾਂ ਇੰਚ ਮੋਰੀਆਂ ਦਾ ਨਿਸ਼ਾਨ ਲਗਾਵਾਂਗੇ ਤੇ ਇਸ ਨੂੰ ਕੱਪੜੇ ਨੂੰ ਕਟਿੰਗ ਕਰਾਂਗੇ ਸਾਢੇ ਬਾਰਾਂ ਇੰਚ ਨਿਸ਼ਾਨ ਤੇ। ਇੱਕ ਸੋਲਾਂ ਇੰਚ ਕੱਪੜੇ ਨੂੰ ਚੌੜਾਈ ਨੂੰ ਲੈ ਕੇ ਤੇਰਾਂ ਇੰਚ ਦਾ ਨਿਸ਼ਾਨ ਲਗਾ ਕੇ ਮੋਰੀਆਂ ਲਈ ਹੁਣ ਆਪਾਂ ਸਿਲਾਈ ਲਗਾ ਕੇ ਉੱਥੋਂ ਤੇਰਾਂ ਇੰਚ ਦੇ ਨਿਸ਼ਾਨ ਤੇ ਕੱਟ ਲਗਾਵਾਂਗੇ ਤੇ ਮੋਰੀ ਨੂੰ ਪਹਿਲਾਂ ਹੀ ਆਪਾਂ ਤਿਆਰ ਕਰਾਂਗੇ। ਦੋਨੋਂ ਸਾਈਡ ਆਪਾਂ ਪਹਿਲਾਂ ਹੀ ਫੋਲਡ ਕਰਾਂਗੇ ਇਸ ਨੂੰ। ਮੋਰੀ ਦੇ ਕੱਪੜੇ ਨੂੰ ਉਲਟਾ ਤੇ ਕਛਹਿਰੇ ਦੇ ਕੱਪੜੇ ਨੂੰ ਆਪਾਂ ਸਿੱਧਾ ਰੱਖ ਕੇ ਸਿਲਾਈ ਲਗਾਵਾਂਗੇ। ਹੁਣ ਆਪਾਂ ਐਕਸਟਰਾ ਕੱਪੜਾ ਵਿੱਚ ਲਗਾਵਾਂਗੇ ਤਾਂ ਕਿ ਰੇਵ ਹੋਣ ਦੇ ਕਰਕੇ ਫਟੇ ਨਾ। ਮਸ਼ੀਨ ਦੇ ਪੈਰ ਦੀ ਚੌੜਾਈ ਰੱਖ ਕੇ ਆਪਾਂ ਡਬਲ ਸਿਲਾਈ ਲਗਾਵਾਂਗੇ। ਹੁਣ ਆਪਾਂ ਬਾਹਰਲੀ ਸਾਈਡ ਸਿਲਾਈ ਲਗਾਵਾਂਗੇ। ਆਪਾਂ ਨੀਚੇ ਪਹਿਲਾਂ ਫੋਲਡ ਕਰਾਂਗੇ, ਫਿਰ ਸਿਲਾਈ ਲਗਾਵਾਂਗੇ। ਦੂਸਰੀ ਸਾਈਡ ਵੀ ਆਪਾਂ ਇਸੇ ਤਰ੍ਹਾਂ ਮੋਰੀ ਦਾ ਕੱਪੜਾ ਅਟੈਚ ਕਰਾਂਗੇ। ਦੇਖੋ, ਕਛਹਿਰਾ ਬਣ ਕੇ ਤਿਆਰ ਹੈ ਤੇ ਪਹਿਲੇ ਕਛਹਿਰੇ ਦੇ ਬਿਲਕੁਲ ਨਾਪ ਦਾ ਹੈ।